ਜਿਹੜੇ ਆਪਣੇ ਅੰਦਰ ਦੇ ਬਕਾਰਾਂ ਨੂੰ ਛੱਡਣ ਦੇ ਲਈ ਯੋਗ ਮਤ ਦਾ ਸਹਾਰਾ ਲੈ ਕੇ ਤੇ ਜੰਗਲਾਂ ਵਾਲੇ ਪਾਸੇ ਨੂੰ ਰੁੱਖ ਕਰ ਲਿਆ ਆਪਣੇ ਮਨ 'ਚ ਇਹ ਗੱਲ ਬਥਾ ਲਈ ਕਿ ਸ਼ਾਦ ਆਪਣੇ ਘਰ ਨੂੰ ਛੱਡ ਕੇ ਗ੍ਰਹਤ ਅਜ ਗ੍ਰਹਤ ਅਜ ਦਾ ਮਤਲਬ ਹੈ ਆਪਣੇ ਘਰ ਨੂੰ ਛੱਡਣਾ ਬਨਖੰਡ ਜਾਈਏ ਬਨ ਦਾ ਮਤਲਬ ਹੁੰਦਾ ਹੈ ਜੰਗਲ ਜੰਗਲਾਂ ਦੇ ਵਿੱਚ ਮਣਾ ਦੇ ਵਿੱਚ ਪਹਾੜਾਂ ਚ ਅਕੰਧਰਾ ਚ ਆਪਣੇ ਘਰ ਨੂੰ ਤਿਆਗ ਦੇਣਾ ਘਰ ਨੂੰ ਤਿਆਗਣ ਦਾ ਮਤਲਬ ਹੈ ਆਪਣੀਆਂ ਜ਼ਿੰਮੇਵਾਰੀਆਂ ਤੋਂ ਬੰਦਖਲਾਸੀ ਪਾ ਲੈਣਾ ਘਰ ਨੂੰ ਤਿਆਗਣ ਦਾ ਮਤਲਬ ਹੈ ਆਪਣੇ ਜ਼ਿੰਮੇਵਾਰੀਆਂ ਤੋਂ ਭੱਜ ਜਾਣਾ ਘਰ ਨੂੰ ਤਿਆਗਣ ਦਾ ਮਤਲਬ ਹੈ ਸਮਾਜ ਤੋਂ ਦੂਰ ਹੋ ਜਾਣਾ ਗ੍ਰਹਿ ਨੂੰ ਛੱਡਣ ਦਾ ਮਤਲਬ ਹੈ ਕਿ ਜੋ ਜ਼ਿੰਮੇਵਾਰੀਆਂ ਸਾਨੂੰ ਨਿਭਾਉਣੀਆਂ ਚਾਹੀਦੀਆਂ ਨੇ ਉਹਨਾਂ ਜ਼ਿੰਮੇਵਾਰੀਆਂ ਤੋਂ ਦੂਰ ਹੋ ਜਾਈਏ ਪਰ ਉਹ ਜਾਈਏ ਲਾਂਬੇ ਹੋ ਜਾਈਏ ਤੇ ਇਸ ਲਈ ਬੇੰਤ ਲੋਕ ਜਿਹੜੇ ਸਨ ਉਹਨਾਂ ਨੇ ਘਰ ਛੱਡਨੇ ਸ਼ੁਰੂ ਕਰ ਦਿੱਤੇ ਗ੍ਰਹਿ ਤੱਕ ਜ। ਮਨ ਖੰਡ ਜਾਈਏ ਬਣਾ ਵਿੱਚ ਚਲੇਗੇ ਪਹਾੜਾਂ ਤੇ ਕੰਦਰਾ ਵਿੱਚ ਚਲੇਗੇ। ਚੁਣ ਖਾਈਏ ਕੰਦਾ ਤੇ ਕਹਿੰਦੇ ਫਿਰ ਉੱਥੇ ਜਾ ਕੇ ਕੰਦ ਮੂਲ ਖਾਣ ਲੱਗ ਪਏ। ਕੰਦ ਮੂਲ ਦਾ ਮਤਲਬ ਹੁੰਦਾ ਜੀ ਜਿਹੜੇ ਪਦਾਰਥ ਧਰਤੀ ਵਿੱਚ ਪੈਦਾ ਹੁੰਦੇ ਆ ਜਿਵੇਂ ਮੂਲੀ ਐ ਗਾਜਰ ਐ ਉਹਨਾਂ ਨੂੰ ਪੁੱਟ ਕੇ ਖਾਣਾ ਚੁਣ ਖਾਈਆ ਕੰਦਾ ਹੁਣ ਉਹਨਾਂ ਦੀ ਆਪਣੀ ਥਿੰਕਿੰਗ ਹੈ ਆਪਣੀ ਸੋਚ ਹੈ ਉਹਨਾਂ ਦਾ ਆਪਣਾ ਇੱਕ ਨਜ਼ਰੀਆ ਹੈ ਜਿਾ ਕਹਿ ਲੋ ਉਹਨਾਂ ਲੋਕਾਂ ਨੇ ਆਪਣੇ ਅੰਦਰ ਇਹ ਬਿਠਾ ਲਿਆ ਕਿ ਜਿਹੜੇ ਪਦਾਰਥ ਧਰਤੀ ਵਿੱਚ ਉੱਗਦੇ ਨੇ ਧਰਤੀ ਵਿੱਚ ਉੱਗਣ ਵਾਲੇ ਪਦਾਰਥਾਂ ਨੂੰ ਖਾਵਾਂਗੇ ਤੇ ਵਿਕਾਰ ਨਹੀਂ ਪੈਦਾ ਹੁੰਦਾ ਉਹਨਾਂ ਦੇ ਮੰਨਦਾ ਹੈ ਪੱਤੇ ਖਾ ਕੇ ਕੰਦਮੂਲ ਖਾ ਕੇ ਗੁਜ਼ਾਰਾ ਕਰਨਾ ਕੀ ਅਸੀਂ ਉਹ ਪਦਾਰਥ ਨਹੀਂ ਖਾਣੇ ਕਿਉਂ ਨਾ ਪਦਾਰਥਾਂ ਨੂੰ ਖਾਣ ਦੇ ਨਾਲ ਵਕਾਰ ਪੈਦਾ ਹੁੰਦਾ ਹੈ ਇਹ ਬਿਲਕੁਲ ਗਲਤ ਸੋਚ ਹੈ ਕਦੀ ਇਹ ਤਾਂ ਨਹੀਂ ਹੋ ਸਕਦਾ ਵਕਾਰ ਜਿਸ ਬੰਦੇ ਦੇ ਅੰਦਰ ਪੈਦਾ ਹੋ ਗਿਆ ਨਾ ਜਿਹਦੇ ਅੰਦਰ ਵਕਾਰ ਹੈ ਉਹ ਭਵੇਂ ਕੰਧ ਮੂਲ ਖਾਵੇ ਤੇ ਭਵੇਂ ਉਹ ਬੰਦਾ ਕੋਰ ਜਿਹੜੇ ਪਦਾਰਥ ਸੀ ਕਿੰਨੇ ਆ ਵੀ ਇਹ ਨਾਉਨ ਵਿੱਚ ਹੈ ਇਹ ਫਲਾਣਾ ਹੈ ਉਹ ਪਦਾਰਥ ਖਾਵੇ ਜੇ ਅੰਦਰ ਵਿਕਾਰ ਹੈ ਤੇ ਉਤਪਨ ਹੋਣਾ ਹੈ ਕਿਉਂਕਿ ਵਿਕਾਰ ਅੰਦਰ ਹੈ ਵਿਕਾਰ ਦਾ ਪਦਾਰਥ ਨਾਲ ਸੰਬੰਧ ਨਹੀਂ ਹੈ ਵਿਕਾਰ ਦਾ ਪਦਾਰਥ ਨਾਲ ਸੰਬੰਧ ਨਹੀਂ ਹੈ ਜ਼ਰੂਰੀ ਨਹੀਂ ਹੈ ਕਿ ਜਿਹੜਾ ਅਸੀਂ ਪਦਾਰਥ ਖਾ ਰਹੇ ਹਾਂ ਉਸ ਪਦਾਰਥ ਦੇ ਨਾਲ ਸਾਡੇ ਅੰਦਰੋਂ ਵਿਕਾਰ ਖਤਮ ਹੋ ਜਾਣਗੇ ਬਿਲਕੁਲ ਨਹੀਂ ਹੋਣੇ ਔਰ ਇਹਨਾਂ ਲੋਕਾਂ ਨੇ ਸੋਚ ਲਿਆ ਵੀ ਘਰ ਨੂੰ ਛੱਡ ਕੇ ਬਣਾ ਵਿੱਚ ਜਾ ਕਰਕੇ ਜੰਗਲਾ ਵਿੱਚ ਜਾ ਕੇ ਕੰਦਮੂਲ ਖਾਣ ਦੇ ਨਾਲ ਹੀ ਜਿਹੜੇ ਅੰਦਰ ਦੇ ਵਿਕਾਰ ਨੇ ਖਤਮ ਹੋ ਜਾਂਦੇ ਆ ਇਹ ਬਿਲਕੁਲ ਗਲਤ ਖਿਆਲ ਸੋਚ ਕਦੀ ਨਹੀਂ ਤਾਂ ਕਿਉਂਕਿ ਵਿਕਾਰ ਤੇ ਅੰਦਰ ਹੈ ਵਿਕਾਰ ਤੱਕ ਢਾਲ ਖਾਣੇ ਵਾਲੇ ਦੇ ਅੰਦਰ ਵੀ ਹੈ ਵਿਕਾਰ ਤੱਕ ਮੀਟ ਖਾਣ ਵਾਲੇ ਦੇ ਅੰਦਰ ਵੀ ਹੈ ਵਿਕਾਰ ਹੈ ਤੇ ਉਹ ਵਿਕਾਰ ਸਾਰਿਆਂ ਦੇ ਅੰਦਰ ਨੇ ਤੁਹਾਡੀ ਖਰਾਬਤ ਨੇ ਵਿਕਾਰ ਨਹੀਂ ਪੈਦਾ ਕਰਨਾ ਵਿਕਾਰ ਤੁਹਾਡੇ ਅੰਦਰਲੇ ਮਨ ਨੇ ਪੈਦਾ ਕਰਦਾ ਹੈ ਸਪਰਸ਼ਾ ਨੇ ਵਿਕਾਰ ਵੀ ਨਹੀਂ ਪੈਦਾ ਕਰਦਾ ਜਿਹੜਾ ਵਿਕਾਰ ਪੈਦਾ ਹੋਣਾ ਹੈ ਉਹ ਤੁਹਾਡੇ ਅੰਦਰ ਤੋਂ ਹੋਣਾ ਹੈ ਮੈਂ ਪੜ ਰਿਹਾ ਹਾਂ ਸਸ ਰਾਤ ਨੂੰ ਪੜੋ ਜਾਂ ਤੇ ਸਵੇਰੇ ਚਲੋ ਗੁਰੂ ਸਾਹਿਬ ਨੇ ਫਰਮਾਨ ਬਾਬਾ ਕਬੀਰ ਸਾਹਿਬ ਨੇ ਉਦਾਂ ਦਾ ਪ੍ਰਗਟ ਕੀਤਾ ਹੈ ਬਖਸ਼ਿਸ਼ ਕੀਤਾ ਹੈ ਇੱਕ ਬਹੁਤ ਵੱਡਾ ਫਕੀਰ ਹੋਇਆ ਸੰਤ ਫਰਾਂਸਿਸ ਸੰਤ ਫਰਾਂਸਿਸ ਨੂੰ ਮੈਂ ਪੜ ਰਿਹਾ ਸਾਡੀ ਉਹਦੀ ਗੱਲ ਕਿੰਦੇ ਦੋਸ਼ੀ ਕੋਣ ਹੈ ਦੋਸ਼ੀ ਸਾਡਾ ਸਰੀਰ ਹੈ ਜਾਂ ਸਾਡਾ ਮਨ ਹੈ ਅਸੀਂ ਸੋਚੀਏ ਵੀ ਦੋਸ਼ੀ ਕੌਣ ਹੈ ਵਿਕਾਰ ਉਪਨ ਕਰਮ ਦੇ ਵਿੱਚ ਸਾਡਾ ਸਰੀਰ ਦੋਸ਼ੀ ਹੈ ਜਾਂ ਸਾਡਾ ਮਨ ਦੋਸ਼ੀ ਹੈ ਤੋ ਕਹਿੰਦਾ ਕਿ ਮੈਂ ਆਪਣੇ ਸਰੀਰ ਦਾ ਬਹੁਤ ਜ਼ਿਆਦਾ ਧੰਨਵਾਦ ਕੀਤਾ ਕਿਉਂਕਿ ਮੇਰਾ ਸਰੀਰ ਦੋਸ਼ੀ ਨਹੀਂ ਹੈ ਸਰੀਰ ਦੋਸ਼ੀ ਨਹੀਂ ਹੈ ਵਿਕਾਰ ਪੈਦਾ ਕਰਨ ਚ ਪਰ ਆਪਾਂ ਕਹਾਂਗੇ ਵੀ ਵਿਕਾਰ ਤੇ ਸਰੀਰ ਪੈਦਾ ਕਰਦਾ ਜਿੰਨਾ ਵਿਕਾਰ ਹੈ ਉਹ ਸਰੀਰ ਤੋਂ ਟੁਟਕਨ ਹੁੰਦਾ ਹੈ ਫਿਜ਼ੀਕਲ ਸਰੀਰ ਤੋਂ ਹੁੰਦਾ ਪਰ ਨਹੀਂ ਉਹ ਕਹਿੰਦਾ ਮੈਂ ਆਪਣੇ ਸਰੀਰ ਦਾ ਧੰਨਵਾਦ ਕੀਤਾ ਕਿ ਤੇਰਾ ਧੰਨਵਾਦ ਹੈ ਤੂੰ ਇਹਨੂੰ ਅੱਗੇ ਵਧਣ ਦੇ ਲਈ ਪ੍ਰੇਰਿਆ ਹੈ ਮੈਨੂੰ ਅੱਗੇ ਵਧਣ ਤੇ ਲਈ ਸਿੱਖਿਆ ਦਿੱਤੀ ਏ ਮੈਨੂੰ ਅੱਗੇ ਵਧਣ ਤੇ ਲਈ ਸੋਚ ਦਿੱਤੀ ਏ ਸਮਝ ਦਿੱਤੀ ਏ ਮੈਂ ਬਹੁਤ ਅੱਗੇ ਵਧਿਆ ਸਿਰਫ ਤੇ ਸਿਰਫ ਤੇਰੇ ਕਰਕੇ ਵਧਿਆ ਕਿਉਂਕਿ ਤੂੰ ਮੇਰਾ ਸਾਥ ਦਿੱਤਾ ਏ ਤੂੰ ਸਰੀਰ ਨੇ ਮੇਰਾ ਸਾਥ ਦਿੱਤਾ ਇਸ ਕਰਕੇ ਮੈਂ ਇਡੀ ਦੂਰ ਤੱਕ ਪਹੁੰਚਿਆ ਇਸ ਤੱਕ ਇਸ ਕਰਕੇ ਮੈਂ ਇਡਾ ਵੱਡਾ ਮੁਕਾਮ ਹਾਸਲ ਕੀਤਾ ਹੈ ਉਹਦਾ ਕਾਰਨ ਹੈ ਕਿ ਤੂੰ ਮੇਰੇ ਨਾਲ ਸੈਂ ਸਰੀਰ ਨੂੰ ਕਿਹਾ ਮੈਂ ਸਰੀਰ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਸਰੀਰ ਮੇਰਾ ਦੋਸ਼ੀ ਨਹੀਂ ਹੈ ਅਸੀਂ ਵੀ ਕਿਉਂਕਿ ਜਦੋਂ ਤੁਸੀਂ ਸਰੀਰ ਨੂੰ ਦੋਸ਼ੀ ਮੰਨਣ ਲੱਗ ਜਾਓਗੇ ਤੇ ਫਿਰ ਯਾਦ ਰੱਖਿਓ ਤੁਸੀਂ ਕਦੀ ਅੱਗੇ ਨਹੀਂ ਵਧ ਸਕੋ ਬਹੁਤੇ ਲੋਕ ਆਪਣੇ ਸਰੀਰ ਨੂੰ ਦੋਸ਼ੀ ਮੰਨੀ ਫਿਰਦੇ ਆ ਕਿਉਂਕਿ ਰੋਗੀ ਮਨ ਹੈ ਸਰੀਰ ਰੋਗੀ ਉਦੋਂ ਹੁੰਦਾ ਜਦੋਂ ਤੁਹਾਡਾ ਮਨ ਰੋਗੀ ਹੁੰਦਾ ਹੈ ਜੇ ਤੁਹਾਡਾ ਮਨ ਤਗੜਾ ਹੈ ਮਨੋਬਲ ਉੱਚਾ ਹੈ ਫਿਰ ਸਰੀਰ ਰੋਗੀ ਨਹੀਂ ਹੋਵੇਗਾ ਪਰ ਅਸੀਂ ਹਮੇਸ਼ਾ ਸਰੀਰ ਨੂੰ ਹੀ ਦੋਸ਼ ਦਿੰਦਾ ਹੈ ਹਮੇਸ਼ਾ ਸਰੀਰ ਨੂੰ ਦੋਸ਼ ਦਿੰਦਾ ਕਿ ਸਰੀਰ ਦੋਸ਼ੀ ਹੈ ਸਰੀਰ ਦੋਸ਼ੀ ਨਹੀਂ ਹੈ ਮਨ ਦੋਸ਼ੀ ਹੈ ਵਿਕਾਰ ਦੀ ਗੱਲ ਕਰ ਰਿਹਾ ਹਾਂ ਸਮਝੋ ਬਾਰੀ ਤੌਰ ਤੇ ਆਪਣੇ ਨਾਲ ਕੁਝ ਹੋ ਜਾਂਦਾ ਉਹ ਗੱਲ ਵੱਖਰੀ ਹੈ ਅੰਤਰੀਵੀ ਤੌਰ ਤੇ ਗੱਲ ਕਰ ਰਿਹਾ ਮੈਂ ਸਿਰਫ ਤੇ ਸਿਰਫ ਵਿਕਾਰ ਦੀ ਗੱਲ ਕਰ ਰਿਹਾ ਨਾ ਕਿ ਬਾਰੀ ਕਿਸੇ 60% ਦੀ ਗੱਲ ਕਰ ਰਿਹਾ ਦੋਸ਼ੀ ਕੌਣ ਹੈ ਦੋਸ਼ੀ ਹੈ ਸਾਡਾ ਮਨ ਕਿਉਂਕਿ ਜਦੋਂ ਵਿਕਾਰ ਉਤਪਨ ਹੁੰਦਾ ਹੈ ਉਹ ਸਰੀਰ ਤੋਂ ਨਹੀਂ ਹੁੰਦਾ ਸਾਡੇ ਅੰਦਰੋਂ ਉਤਪਨ ਹੁੰਦਾ ਹੈ ਅੰਦਰੋਂ ਉਤਪਨ ਹੁੰਦਾ ਹੈ ਕਿ ਵਿਦਵਾਨ ਉਹ ਕਹਿੰਦਾ ਵੀ ਕਿਸੇ ਨੇ ਸਵਾਲ ਲਿਖਿਆ ਵਿਕਾਰਾਂ ਪ੍ਰਤੀ ਤੇ ਸਵਾਲ ਲਿਖ ਕੇ ਉਹਨੇ ਪਰਚੀ ਪਕੜਾਉਣ ਦਾ ਯਤਨ ਕੀਤਾ ਜਿਸ ਸਾਧ ਜਿਸ ਫਲਸਫਰ ਨੂੰ ਜਿਸ ਜਿਸ ਬੰਦੇ ਨੂੰ ਉਹ ਪਰਚੀ ਫੜਾਰੀ ਸੀ ਲੇਡੀ ਸੀਓ ਉਨੇ ਹੱਥ ਬਹੁਤ ਉੱਚਾ ਚੁੱਕ ਕੇ ਉਹਨੂੰ ਪਰਚੀ ਪਕੜਾਈ ਜਦੋਂ ਉਹਨੇ ਪਰਚੀ ਪਕੜੀ ਉਹਨੇ ਕਿਹਾ ਵੀ ਇੰਨਾ ਉੱਚਾ ਹੱਥ ਚੁੱਕ ਕੇ ਪਰਚੀ ਕਿਉਂ ਪਕੜਾਈ ਕਾਰਨ ਕੀ ਉਹ ਕਹਿੰਦੀ ਕਿ ਕਰਨੇ ਆ ਕਿ ਵਿਕਾਰ ਦੀ ਗੱਲ ਚੱਲ ਰਹੀ ਏ ਤੇ ਇਸ ਕਰਕੇ ਮੈਂ ਸੋਚਿਆ ਕਿ ਤੁਹਾਡਾ ਹੱਥ ਮੇਰੇ ਖੱਤ ਨਾਲ ਸਪਰਸ਼ ਨਾ ਹੋ ਜਾਏ ਕਿਉਂਕਿ ਜੇ ਤੁਹਾਡਾ ਹੱਥ ਮੇਰੇ ਨਾਲ ਸਪਰਸ਼ ਹੋਇਆ ਤੇ ਵਿਕਾਰ ਪੈਦਾ ਹੋਵੇਗਾ ਵਿਕਾਰ ਕਰ ਕਿਉਂਕਿ ਛਪਰਸ਼ਤਾ ਦੇ ਵਿੱਚੋਂ ਅਸੀਂ ਵਿਕਾਰ ਪੈਦਾ ਕਰਦੇ ਹਾਂ ਛਪਰਸ਼ਤਾ ਉਹਨੇ ਕੋ ਸੋਨਾ ਦਾ ਜਵਾਬ ਦਿੱਤਾ ਉਹ ਕਹਿੰਦਾ ਵਿਕਾਰ ਛਪਰਸ਼ਤਾ ਦੇ ਨਾਲ ਨਹੀਂ ਹੈ ਤੁਸੀਂ ਕਿਸੇ ਨੂੰ ਖਤਮ ਲਾਉਂਦੇ ਹੋ ਵਿਕਾਰ ਥੋੜਾ ਪੈਦਾ ਹੁੰਦਾ ਅਚਾਨਕ ਤੁਸੀਂ ਕਿਸੇ ਲੈਣ ਚ ਲੱਗੇ ਕੋ ਤੁਹਾਡਾ ਖਤਰਕਸੇ ਨਾਲ ਟੱਚ ਹੋ ਜਾਂਦਾ ਹੈ ਵਿਕਾਰ ਥੋੜਾ ਪੈਦਾ ਹੁੰਦਾ ਹੈ ਤੁਸੀਂ ਕਤਾਰਾਂ 'ਚ ਮੱਥਾ ਟੇਕਦੇ ਹੋ ਦਰਬਾਰਸ਼ਰ ਕਿੰਨੀ ਪੀੜ ਹੁੰਦੀ ਹੈ ਇੱਕ ਦੂਜੇ ਦੇ ਨਾਲ ਖੜੇ ਹੁੰਨੇ ਆਂ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੁੰਨੇ ਪਰ ਕੀ ਸਾਨੂੰ ਉੱਥੇ ਵਿਕਾਰ ਪੈਦਾ ਹੁੰਦਾ ਹੈ ਸਪਰਸ਼ਤਾ ਹੈ ਨਾ ਇੱਕ ਦੂਜੇ ਦੇ ਨਾਲ ਟੱਚ ਵੀ ਹੁੰਨੇ ਆਂ ਸਪਰਸ਼ਤਾ ਹੈ ਪਰ ਕੀ ਵਿਕਾਰ ਪੈਦਾ ਹੁੰਦਾ ਨਹੀਂ ਵਿਕਾਰ ਉਸ ਟਾਈਮ ਪੈਦਾ ਹੁੰਦਾ ਜਦੋਂ ਤੁਹਾਡੇ ਮਨ ਵਿੱਚੋਂ ਚੱਲਦਾ ਹੈ ਵਿਕਾਰ ਪ੍ਰਤੀ ਕੁਝ ਆਦਰਵਾਜ ਉਹਨੇ ਕਿਹਾ ਮੇਰੇ ਹੱਥ ਟੱਚ ਕਰਨ ਦੇ ਨਾਲ ਸਪਰਸ਼ ਕਰਨ ਦੇ ਨਾਲ ਤੇਰੇ ਅੰਦਰ ਵਿਕਾਰ ਨਹੀਂ ਪੈਦਾ ਹੁੰਦਾ ਸੀ ਔਰ ਮੇਰੇ ਅੰਦਰ ਵੀ ਵਿਕਾਰ ਨਹੀਂ ਪੈਦਾ ਹੁੰਦਾ ਜਿੰਨਾ ਤੱਕ ਇਹ ਵਿਕਾਰ ਸਾਡੇ ਅੰਦਰੋਂ ਨਹੀਂ ਚੱਲਦਾ ਕਿਉਂਕਿ ਇਹ ਅੰਦਰ ਦੀ ਬਿਰਤੀ ਤੋਂ ਚੱਲਦਾ ਹੈ ਵਿਕਾਰ ਅੰਦਰ ਹੈ ਸਪਰਸ਼ ਦਾ ਬਾਹਰ ਬਾਤ ਜੀਏ ਪਰ ਪਹਿਲਾ ਉਪਕਾਰ ਸਾਡੇ ਅੰਦਰ ਉਤਪਨ ਹੋ ਗਿਆ ਕਿਉਂਕਿ ਇੰਨਾ ਲੋਕਾਂ ਨੇ ਆਪਣੇ ਘਰ ਕਿਉਂ ਛੱਡੇ ਇਸੇ ਕਰਕੇ ਛੱਡੇ ਕਿ ਅਸੀਂ ਇਨ੍ਹਾਂ ਵਿਕਾਰਾਂ ਚ ਨਾ ਫਸ ਜਾਈਏ ਗ੍ਰਹਿ ਤਜ ਬਨਖੰਡ ਜਾਈਏ ਚੁਣਖਾਈਏ ਤੰਦਾ ਤੇ ਕੀ ਕਹਰੇ ਭਗਤ ਬਾਬਾ ਕਬੀਰ ਸਾਹਿਬ ਅਜ ਹੂੰ ਵਿਕਾਰ ਨਾ ਛੱਡੀ ਅਜ ਹੂੰ ਵਿਕਾਰ ਨਾ ਛੱਡੀ ਪਾਪੀ ਮਨਮੰਦਾ ਵਿਕਾਰ ਤੇ ਅੰਦਰ ਹੈ ਘਰ ਵੀ ਛੱਡ ਦਿੱਤਾ ਚੰਦਰਾ ਪਹਾੜਾ 'ਚ ਰਹਿਣ ਲੱਗ ਪਿਆ ਤੇ ਜੋ ਜੋਗੀ ਲੋਕ ਕਹਿੰਦੇ ਆ ਵੀ ਤੰਦਮੂਲ ਖਾਏ ਤੰਦਮੂਲ ਖਾ ਕੇ ਵਿਕਾਰ ਨਹੀਂ ਪੈਦਾ ਹੁੰਦੇ ਪਰ ਵਿਕਾਰ ਤੇ ਅੰਦਰ ਹੈ ਨਾ ਵਿਕਾਰ ਤੇ ਅੰਦਰ ਸੇ ਕੰਦਮੂਲ ਖਾਣਾ ਵਿਕਾਰ ਥੋੜਾ ਪੈਦਾ ਖਤਮ ਹੋ ਜਾਏਗਾ ਨਹੀਂ ਹੋਗਾ ਤੁਸੀਂ ਮੂਲੀ ਖਾਓ ਗਾਜਰ ਖਾਓ ਪੱਤੇ ਖਾਓ ਫਲ ਫਰੂਟ ਖਾਓ ਉਹਨਾਂ ਦਾ ਮੰਨਣਾ ਹੈ ਕਿ ਤੜਕਾ ਲਾ ਕੇ ਸਬਜ਼ੀ ਬਣਾ ਕੇ ਨਾ ਖਾਧੀ ਜਾਵੇ ਉਹਦੇ ਨਾਲ ਵਿਕਾਰ ਪੈਦਾ ਹੁੰਦਾ ਹੈ। ਉਹ ਮੰਨਦੇ ਆ। ਤੇ ਸਚਾਈ ਹੈ ਬਹੁਤੇ ਲੋਕ ਜਿਹੜੇ ਸਾਧ ਬਣੇ ਆ ਉਹ ਆਪਣੇ ਡੇਰਿਆਂ 'ਚ ਤੜਕਾ ਲਾ ਕੇ ਦਾਲ ਨਹੀਂ ਬਣਾਉਂਦੇ। ਤੜਕੇ ਵਾਲੀ ਦਾਲ ਨਹੀਂ ਬਣਾਉਂਦੇ ਵੀ ਉਹਦੇ ਤੋਂ ਵਿਕਾਰ ਪੈਦਾ। ਪਨੀਰ ਨਹੀਂ ਖਾਂਦੇ ਕਿਉਂਕਿ ਉਸ ਤੋਂ ਵਿਕਾਰ ਪੈਦਾ। ਹੁਰਬਣੀਆਂ ਅਸੀਆਂ ਚੀਜ਼ਾਂ ਅਵਾਇਡ ਕਰਦੇ ਨੇ ਕਿ ਅਸੀਂ ਆਹ ਚੀਜ਼ਾਂ ਖਾਵਾਂਗੇ ਇਹਦੇ ਨਾਲ ਵਕਾਰ ਪੈਦਾ ਹੋਊਗਾ ਪਰ ਨਹੀਂ ਇੱਕ ਗਲਤ ਸੈਂਸ ਹੈ ਇੱਕ ਗਲਤ ਸੋਚ ਹੈ ਇੱਕ ਗਲਤ ਥਿੰਕਿੰਗ ਹੈ ਕਿਉਂ ਕਿਉਂਕਿ ਵਕਾਰ ਤੇ ਅੰਦਰੋਂ ਪੈਦਾ ਹੁੰਦਾ ਹੈ ਖਾਣ ਦੇ ਨਾਲ ਵਕਾਰ ਦਾ ਕੋਈ ਮਤਲਬ ਨਹੀਂ ਭਵੇਂ ਤੁਸੀਂ ዳਲ ਰੋਟੀ ਖਾ ਰਹੇ ਹੋ ਤੇ ਭਾਵੇਂ ਤੁਸੀਂ ਕੁਝ ਹੋਰ ਖਾ ਰਹੇ ਹੋ ਵਿਕਾਰ ਦਾ ਮੇਨ ਮਤਲਬ ਹੀ ਸਾਡਾ ਮਨ ਹੈ ਔਰ ਮਨ ਤੋਂ ਹੀ ਵਿਕਾਰ ਪੈਦਾ ਹੁੰਦਾ ਹੈ ਮਨ ਤੋਂ ਨਾ ਭਵੇਂ ਕੋਈ ਕੰਦਰਾ ਪਹਾੜਾ 'ਚ ਬਿਠਾਉਣਾ ਵੇਖੋ ਨਾ ਤੁਸੀਂ ਜਿਹੜੇ ਕਹਿੰਦੇ ਅਸੀਂ ਤੇ ਬਹੰਗਮ ਆ ਜਿਹੜੇ ਜਿਹੜੇ ਲੋਕ ਕਹਿੰਦੇ ਅਸੀਂ ਵਿਆਹ ਨਹੀਂ ਕਰਵਾਉਂਦੇ ਉਹਨਾਂ ਦੀਆਂ ਕਿੰਨੀਆਂ ਵੀਡੀਓਜ਼ ਵਾਇਰਲ ਫਿਰ ਇਹਦਾ ਮਤਲਬ ਸੀ ਵਿਕਾਰ ਹੈ ਤੇ ਵਿਕਾਰ ਨੂੰ ਕਰਕੇ ਹੀ ਉਹਨਾਂ ਬਿਕਾਰ ਨੂੰ ਰੂਪ ਦਿੱਤਾ ਹੈ ਸਰੀਰ ਬਿਲਕੁਲ ਵੀ ਦੋਸ਼ੀ ਨਹੀਂ ਹੈ ਇਸ ਕੰਮ 'ਚ ਦੋਸ਼ੀ ਹੈ ਸਾਡਾ ਮਨ ਮਨ ਦੋਸ਼ੀ ਹੈ ਸਰੀਰ ਰੋਸ਼ੀ ਹੈ ਇੱਕ ਹੋਰ